ਮੌਜੂਦਾ ਸਮੇਂ ਹਵਾਈ ਜਹਾਜ਼ਾਂ ਦੇ ਰਾਹੀਂ ਸਫ਼ਰ ਕਰਨਾ ਆਮ ਗੱਲ ਹੋ ਗਈ, ਜਿਸ ਦੇ ਜ਼ਰੀਏ ਅਸੀਂ ਲੰਬੀ ਦੂਰੀ ਥੋੜੇ ਸਮੇਂ ਦੇ ਵਿੱਚ ਹੀ ਪੂਰੀ ਕਰ ਲੈਂਦੇ ਹਾਂ, ਕਿਉਂਕਿ ਇਹ ਜਹਾਜ਼ ਆਸਮਾਨ ਦੇ ਵਿੱਚ ਪਹਾੜਾਂ, ਨਦੀਆਂ, ਸ਼ਹਿਰਾਂ, ਰੇਗਿਸਤਾਨਾਂ ਦੇ ਉੱਪਰੋਂ ਦੀ ਲੰਘ ਜਾਂਦੇ ਨੇ। ਪਰ ਕੀ ਤੁਹਾਨੂੰ ਪਤਾ ਹੈ ਕਿ ਭਾਰਤ ਦੇ ਗੁਆਂਢ ਦੇ ਵਿੱਚ ਇੱਕ ਅਜਿਹਾ ਖੇਤਰ ਮੌਜੂਦ ਹੈ ਜਿਸ ਦੇ ਉੱਪਰੋਂ ਦੀ ਜਹਾਜ਼ ਲੰਘਾਉਣਾ ਮੌਤ ਨੂੰ ਸੱਦਾ ਦੇਣ ਦੇ ਬਰਾਬਰ ਹੈ, ਜਿਸ ਨੂੰ ਹਵਾਈ ਜਹਾਜ਼ਾਂ ਦਾ ਬਲੈਕ ਹੋਲ ਵੀ ਕਿਹਾ ਜਾਂਦਾ ਹੈ? ਕੋਈ ਵੀ ਦੇਸ਼ ਇਸ ਇਲਾਕੇ ਦੇ ਉੱਪਰੋਂ ਜਹਾਜ਼ ਲੰਘਾਉਣ ਦੀ ਹਿੰਮਤ ਨਹੀਂ ਕਰ ਸਕਦਾ। ਸੋ ਆਓ ਤੁਹਾਨੂੰ ਦੱਸਦੇ ਹਾਂ ਭਾਰਤ ਦੇ ਗੁਆਂਢ ਦੇ ਵਿੱਚ ਕਿੱਥੇ ਮੌਜੂਦ ਹੈ ਇਹ ਖਤਰਨਾਕ ਇਲਾਕਾ, ਜਿਸ ਦੇ ਉੱਪਰੋਂ ਜਹਾਜ਼ ਲੰਘਾਉਣ ਤੋਂ ਡਰਦੇ ਨੇ ਸਾਰੇ ਦੇਸ਼। ਅੱਜਕੱਲ੍ਹ ਜਹਾਜ਼ਾਂ ਦੀ ਆਵਾਜਾਈ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਦੂਰ ਦੁਰਾਡੇ ਕਿਸੇ ਵੀ ਦੇਸ਼ ਜਾਣਾ ਬਹੁਤ ਆਸਾਨ ਹੋ ਗਿਆ। ਭਾਵੇਂ ਚੀਨ ਹੋਵੇ, ਜਾਪਾਨ ਹੋਵੇ ਜਾਂ ਫਿਰ ਅਮਰੀਕਾ, ਜਹਾਜ਼ ਰਾਹੀਂ ਕੋਈ ਵਿਅਕਤੀ ਕੁਝ ਘੰਟਿਆਂ ਦੇ ਵਿੱਚ ਕਿਤੇ ਵੀ ਪਹੁੰਚ ਸਕਦਾ ਹੈ, ਕਿਉਂਕਿ ਆਸਮਾਨ ਦੇ ਵਿੱਚ ਉਡਾਰੀਆਂ ਭਰਦੇ ਜਹਾਜ਼ਾਂ ਨੇ ਸਫ਼ਰ ਦੀਆਂ ਦੂਰੀਆਂ ਘੱਟ ਕਰ ਦਿੱਤੀਆਂ ਨੇ। ਪਰ ਦੁਨੀਆ ਦੇ ਵਿੱਚ ਕੁਝ ਅਜਿਹੇ ਖੇਤਰ ਵੀ ਮੌਜੂਦ ਨੇ ਜਿਨ੍ਹਾਂ ਦੇ ਉੱਪਰੋਂ ਜਹਾਜ਼ ਲੰਘਾਉਣਾ ਮੌਤ ਦੇ ਮੂੰਹ ਦੇ ਵਿੱਚ ਜਾਣ ਦੇ ਬਰਾਬਰ ਹੈ। ਵੈਸੇ ਤਾਂ ਇਹਨਾਂ ਇਲਾਕਿਆਂ ਦੇ ਨਾਮ ਤੋਂ ਵੀ ਪਾਇਲਟਾਂ ਨੂੰ ਕੰਬਣੀ ਛਿੜ ਜਾਂਦੀ ਹੈ, ਪਰ ਜੇਕਰ ਕਿਤੇ ਭੁੱਲ ਭੁਲੇਖੇ ਇਹਨਾਂ ਇਲਾਕਿਆਂ ਦੇ ਉੱਪਰ ਜਹਾਜ਼ ਚਲਾ ਜਾਵੇ ਤਾਂ ਜਹਾਜ਼ ਦਾ ਮਲਬਾ ਤੱਕ ਮਿਲਣਾ ਮੁਸ਼ਕਲ ਹੈ। ਭਾਰਤ ਦੇ ਨੇੜੇ ਵੀ ਇੱਕ ਅਜਿਹਾ ਖਤਰਨਾਕ ਇਲਾਕਾ ਮੌਜੂਦ ਹੈ ਜਿਸ ਦੇ ਉੱਪਰੋਂ ਕੋਈ ਵੀ ਦੇਸ਼ ਜਹਾਜ਼ ਲਗਾਉਣ ਦੀ ਹਿੰਮਤ ਨਹੀਂ ਕਰ ਸਕਦਾ। ਜੇਕਰ ਆਨਲਾਈਨ ਫਲਾਈਟ ਰਾਡਾਰ ਦਾ ਮੈਪ ਦੇਖਿਆ ਜਾਵੇ ਤਾਂ ਆਸੇ-ਪਾਸੇ ਜਹਾਜ਼ ਹੀ ਜਹਾਜ਼ ਦਿਖਾਈ ਦੇਣਗੇ, ਪਰ ਇਹ ਇਲਾਕਾ ਮੈਪ ਦੇ ਵਿੱਚ ਵੀ ਖਾਲੀ ਹੀ ਦਿਖਾਈ ਦੇਵੇਗਾ। ਦਰਅਸਲ ਇਹ ਖਤਰਨਾਕ ਇਲਾਕਾ ਤਿੱਬਤ ਦਾ ਪਠਾਰ ਹੈ, ਜੋ ਨਾ ਸਿਰਫ ਉੱਚਾ ਹੈ ਬਲਕਿ ਉਚਾਈ ਦੇ ਨਾਲ ਜੁੜੀਆਂ ਸਮੱਸਿਆਵਾਂ ਦੇ ਨਾਲ ਵੀ ਭਰਿਆ ਹੋਇਆ ਹੈ। ਇੱਥੇ ਮਾਊਂਟ ਐਵਰੈਸਟ ਵਾਂਗ ਵਿਸ਼ਾਲ ਚੋਟੀਆਂ ਅਤੇ ਪਰਬਤ ਮੌਜੂਦ ਨੇ, ਜਿਨ੍ਹਾਂ ਦੀ ਲੰਬਾਈ ਅਤੇ ਉਚਾਈ ਕਿਲੋਮੀਟਰਾਂ ਦੇ ਹਿਸਾਬ ਦੇ ਨਾਲ ਹੈ। ਹੇਠਾਂ ਦੇ ਵਾਤਾਵਰਣ ਦੇ ਨਾਲੋਂ ਇੱਥੋਂ ਦਾ ਵਾਤਾਵਰਣ ਕਾਫੀ ਵੱਖਰਾ ਹੈ। ਬੇਹੱਦ ਉਚਾਈ ਉਤੇ ਇਸ ਵਾਤਾਵਰਣ ਦੇ ਵਿੱਚ ਕਾਫੀ ਪਤਲੀ ਹਵਾ ਪੈਦਾ ਹੁੰਦੀ ਹੈ, ਜਿਸ ਦੇ ਨਾਲ ਏਅਰਕ੍ਰਾਫਟ ਦੇ ਇੰਜਨ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੀ ਸਥਿਤੀ ਦੇ ਵਿੱਚ ਹਵਾ ਦਾ ਘਣਤਵ ਬਹੁਤ ਘੱਟ ਹੋ ਜਾਂਦਾ ਹੈ, ਜਿਸ ਦੇ ਨਾਲ ਜਹਾਜ਼ ਨੂੰ ਲਗਾਤਾਰ ਉਡਾਨ ਭਰਨਾ ਮੁਸ਼ਕਲ ਹੋ ਜਾਂਦਾ ਹੈ। ਇਹ ਠੀਕ ਉਸੇ ਤਰ੍ਹਾਂ ਹੈ ਜਿਵੇਂ ਐਵਰੈਸਟ ਦੀ ਚੋਟੀ ਉੱਤੇ ਮੈਰਾਥਨ ਦੌੜਨ ਦੀ ਕੋਸ਼ਿਸ਼ ਕੀਤੀ ਜਾਵੇ। ਅਜਿਹੇ ਦੇ ਵਿੱਚ ਸੋਚੋ ਕੀ ਹਾਲ ਹੋਵੇਗਾ। ਇਹ ਅਜਿਹੀਆਂ ਖਤਰਨਾਕ ਉਚਾਈਆਂ ਵਾਲੀਆਂ ਪਹਾੜੀਆਂ ਨੇ ਜਿੱਥੇ ਜਹਾਜ਼ ਦਾ ਮਲਬਾ ਤੱਕ ਵੀ ਮਿਲਣਾ ਮੁਸ਼ਕਿਲ ਹੈ।
ਹਵਾ ਦੇ ਦਬਾਅ ਤੋਂ ਇਲਾਵਾ ਤਿੱਬਤੀ ਪਠਾਰ ਉੱਤੇ ਹਮੇਸ਼ਾ ਮੌਸਮ ਖਰਾਬ ਰਹਿੰਦਾ ਹੈ। ਇੱਥੇ ਕਦੋਂ ਹਵਾ ਦਾ ਰੁਖ ਖਤਰਨਾਕ ਹੋ ਜਾਵੇ, ਕੁਝ ਪਤਾ ਨਹੀਂ ਚੱਲਦਾ। ਅਚਾਨਕ ਟਰਬੂਲੈਂਸ ਅਤੇ ਤੂਫਾਨ ਆਉਣਾ ਆਮ ਘਟਨਾਵਾਂ ਨੇ। ਜਹਾਜ਼ ਦੇ ਵਿੱਚ ਜਿੱਥੇ ਉਡਾਨ ਦੌਰਾਨ ਭਿਆਨਕ ਟਰਬੂਲੈਂਸ ਹੁੰਦਾ ਹੈ, ਇਹ ਸਥਿਤੀ ਪਾਇਲਟਾਂ ਦੇ ਲਈ ਭਾਰੀ ਚੁਣੌਤੀਆਂ ਪੈਦਾ ਕਰਦੀਆਂ ਨੇ, ਜੋ ਸੁਰੱਖਿਅਤ ਉਡਾਨ ਦੇ ਲਈ ਸਥਿਰ ਹਵਾ ਉੱਤੇ ਭਰੋਸਾ ਕਰਦੇ ਨੇ। ਪਤਲੀ ਹਵਾ ਅਤੇ ਤੂਫਾਨੀ ਮੌਸਮ ਦਾ ਇਕੱਠੇ ਮਿਲਣਾ ਜਹਾਜ਼ਾਂ ਦੇ ਲਈ ਵੱਡਾ ਖਤਰਾ ਪੈਦਾ ਕਰ ਸਕਦਾ ਹੈ। ਇਸੇ ਤਰ੍ਹਾਂ ਦੇ ਖਤਰਿਆਂ ਦੌਰਾਨ ਜਹਾਜ਼ ਨੂੰ ਤੇਜ਼ੀ ਦੇ ਨਾਲ ਆਪਣੀ ਉਚਾਈ ਘੱਟ ਕਰਨੀ ਪੈਂਦੀ ਹੈ। ਜੇਕਰ ਇੱਥੇ ਅਜਿਹਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਹਾਜ਼ ਦਾ ਪਹਾੜਾਂ ਦੀਆਂ ਚੋਟੀਆਂ ਦੇ ਨਾਲ ਟਕਰਾਉਣਾ ਤੈਅ ਹੈ, ਕਿਉਂਕਿ ਤਿੱਬਤੀ ਪਠਾਰ ਦੇ ਵਿੱਚ ਐਮਰਜੈਂਸੀ ਲੈਂਡਿੰਗ ਦੀ ਕਮੀ ਹੈ, ਜਿਸ ਕਾਰਨ ਸਮੱਸਿਆ ਹੋਰ ਜ਼ਿਆਦਾ ਵੱਧ ਜਾਂਦੀ ਹੈ। ਇਹ ਬੇਹੱਦ ਉੱਬੜ ਖਾਬੜ ਵਾਲਾ ਇਲਾਕਾ ਹੈ, ਜਿੱਥੇ ਜਹਾਜ਼ ਨੂੰ ਉਤਾਰਨਾ ਮੁਸ਼ਕਲ ਹੈ। ਇਸੇ ਕਰਕੇ ਕੋਈ ਵੀ ਦੇਸ਼ ਇਸ ਇਲਾਕੇ ਦੇ ਉੱਪਰੋਂ ਆਪਣੇ ਜਹਾਜ਼ ਨਹੀਂ ਲੰਘਾਉਂਦਾ। ਇਹੀ ਵਜ੍ਹਾ ਹੈ ਕਿ ਇਸ ਇਲਾਕੇ ਨੂੰ ਜਹਾਜ਼ਾਂ ਦੇ ਲਈ ਮੌਤ ਦਾ ਘਰ ਜਾਂ ਫਿਰ ਜਹਾਜ਼ਾਂ ਦਾ ਬਲੈਕ ਹੋਲ ਵਰਗੇ ਨਾਵਾਂ ਦੇ ਨਾਲ ਜਾਣਿਆ ਜਾਂਦਾ ਹੈ। ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ Hamdard T V.